ਸਾਡਾ ਬਾਬੇ ਨਾਨਕ ਨੇ ਮਲਕ ਭਾਗੋਂ ਦੇ ਪੂੜਿਆਂ ਨੂੰ ਲੱਤ ਮਾਰੀ ਸੀ ਤੇ ਇਹ ਮਲਕ ਭਾਗੋ, ਭਗਵੰਤ ਮਾਨ ਮਲਕ ਭਾਗੋ ਤੇ ਉਹਨਾਂ ਦੇ ਜਾ ਕੇ ਪੂੜੇ ਖਾ ਕੇ ਆਉਂਦਾ। ਬਾਬਾ ਨਾਨਕ ਕਹਿੰਦਾ ਮੈਂ ਲਾਲੋਆਂ ਦੇ ਨਾਲ, ਤੇ ਇਹ ਤਾਂ ਲਾਲੋਆਂ ਨੂੰ ਅੱਜ ਜੇਲ੍ਹਾਂ 'ਚ ਬੰਦ ਕਰਦਾ। ਭਗਵੰਤ ਮਾਨ ਆਪਣੇ ਆਪ ਨੂੰ ਤਾਂ ਬਦਲੇ, ਜਿਹੜਾ ਕਹਿੰਦਾ ਮੈਂ ਮੁਕਤ ਕਰਤਾ, ਸ਼ਰਾਬ ਮੁਕਤ ਕਰਿਆ। ਭਗਵੰਤ ਮਾਨ ਆਪ ਸ਼ਰਾਬ ਮੁਕਤ ਤਾਂ ਹੋ ਜੇ, ਜਿੰਨੇ ਦੇ ਮੰਤਰੀ ਆ ਉਹ ਸ਼ਰਾਬ ਮੁਕਤ ਤਾਂ ਹੋ ਜਾਣ, ਠੀਕ ਹੈ ਨਾ? ਜਿੰਨੀ ਇਹਦੀ ਪਾਰਟੀ ਆ ਉਹ ਸਾਰੀ ਭ੍ਰਿਸ਼ਟਾਚਾਰ ਕਰਦੀ ਆ, ਉਹ ਮੁਕਤ ਤਾਂ ਹੋ ਜਾਣ। ਜੇ ਭਲਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਲਾ ਲਈ ਜਾਂ ਆਨੰਦਪੁਰ ਲਾ ਲਈ, ਸਾਡੇ ਗੁਰੂ ਦੀ ਫਿਲਾਸਫੀ ਤੇ ਕਿੱਥੇ ਚੱਲਿਆ? ਕਿਹੜੇ ਗੁਰੂ ਦੀ ਗੱਲ ਕਰੀ ਆ? ਕਿਹੜੇ ਗੁਰੂ ਨੇ ਸਿਖਾਇਆ ਸੀ ਕਿ ਜ਼ੁਲਮ ਦੇ ਖਿਲਾਫ ਕਿਵੇਂ ਲੜਨਾ? ਇਹ ਤਾਂ ਦਿੱਲੀ ਮੂਹਰੇ ਗੋਡੇ ਪਰਨੇ ਹੋਏ ਬੈਠਿਆ ਤੇ ਸਾਡੇ ਗੁਰੂ ਨੇ ਤੇ ਜਾ ਕੇ ਸੀਸ ਕਟਾਇਆ ਸੀਗਾ। ਹੁਣ ਇਹ ਦੱਸੇ ਕਿ ਜੇ ਗੁਰੂ ਦੇ ਸਿਧਾਂਤ ਤੇ ਚੱਲਦਾ ਭਗਵੰਤ ਮਾਨ, ਫਿਰ ਆ ਜਿਹੜੇ ਲੋਕ ਧਰਨਾ ਮੁਜ਼ਾਹਰਾ ਕਰਦੇ ਆ, ਰੈਲੀਆਂ ਕਰਦੇ, ਡਾਂਗਾ ਕਿਉਂ ਭਰਾਉਂਦੇ ਆ? ਸਾਡੇ ਗੁਰੂ ਨੇ ਤਾਂ ਕਿਹਾ ਸੀਗਾ ਵੀ ਜਿੱਥੇ ਵੀ ਕਿਤੇ ਜ਼ੁਲਮ ਹੋਊਗਾ ਅਸੀਂ ਉਹਦੇ ਖਿਲਾਫ ਖੜਾਂਗੇ, ਤੇ ਭਗਵੰਤ ਮਾਨ ਤਾਂ ਜ਼ੁਲਮ ਕਰਨ ਵਾਲਿਆਂ ਦੇ ਨਾਲ ਆ। ਮੋਦੀ ਸਰਕਾਰ ਇੱਕ ਦੇਸ਼ ਇੱਕ ਮੰਡੀ ਬਣਾਉਣਾ ਚਾਹੁੰਦੇ ਆ, ਭਗਵੰਤ ਮਾਨ ਤਾਂ ਉਹਦੇ ਨਾਲ ਖੜਾ। ਭਗਵੰਤ ਮਾਨ ਇਕੱਲੇ ਸਾਡੇ ਗੁਰੂ ਦਾ ਨਾਮ ਵਰਤ ਕੇ ਉਹ ਗੁਰੂ ਦਾ ਨਹੀਂ ਬਣ ਸਕਦਾ। ਤੇ ਅੱਜ ਫਿਰ ਭਗਵੰਤ ਮਾਨ ਦੀ ਸਰਕਾਰ ਦੇ ਹਿੱਕ ਤੇ ਗੋਡਾ ਧਰ ਕੇ, ਕੇਂਦਰ ਸਰਕਾਰ ਦੇ ਹਿੱਕ ਤੇ ਗੋਡਾ ਧਰ ਕੇ ਚੰਡੀਗੜ੍ਹ ਦੇ ਵਿੱਚ ਆਪਦੀ ਗੱਲ ਕਹਿ ਰਹੇ ਹਾਂ, ਜਿਹੜੀ ਸਰਕਾਰ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਗੁਰੂ ਨੇ ਇਹ ਤਾਂ ਨਹੀਂ ਕਿਹਾ ਸੀ ਕਿ ਨਾ ਮੇਰਾ ਵਰਤੋ, ਕਿਰਤੀ ਲੋਕਾਂ ਤੇ ਡੰਡਾ ਭਰਾਓ। ਕੀ ਭਗਵੰਤ ਮਾਨ ਸਰਕਾਰ ਨਿੱਜੀਕਰਨ ਦੀ ਨੀਤੀ ਦੇ ਖਿਲਾਫ ਹੈ? ਜੇ ਖਿਲਾਫ ਆ ਤਾਂ ਸੰਘਰਸ਼ ਕਰੇ ਕਿ ਦੋ ਹਜ਼ਾਰ ਜਿਹੜਾ ਵੀਹ ਐਕਟ ਆ ਉਹਨੂੰ ਅਸੀਂ ਰੱਦ ਕਰਾਂਗੇ। ਸਾਡੇ ਗੁਰੂ ਨੇ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਕਰਜ਼ਾ ਚੱਕ ਚੱਕ ਕੇ ਘਰ ਤਬਾਹ ਕਰ ਲਓ ਤੇ ਮੇਰਾ ਦਿਹਾੜਾ ਮਨਾਓ। ਇਹ ਉਹ ਬਾਬਰਾ ਕਿ ਜਿਹਨੇ ਦਿੱਲੀ ਦੇ ਚੌਂਕ ਦੇ ਵਿੱਚ ਸਾਡੇ ਗੁਰੂ ਨੂੰ ਸ਼ਹੀਦ ਕੀਤਾ ਸੀ, ਇਹਦੀ ਪੁਲਿਸ, ਇਹਦੀ ਕਲਮ ਲੋਕਾਂ ਦੇ ਸੀਸ ਕਤਲ ਕਰ ਰਹੀ ਆ। ਇਹਦਾ ਫਿਰ ਫਰਕ ਦਿੱਲੀ ਵਾਲਿਆਂ ਨਾਲੋਂ ਤੇ ਉਹਦੇ ਨਾਲ ਕੀ ਫਰਕ ਰਹੇਗਾ? ਜਿਹਨੇ ਦੋ ਹਜ਼ਾਰ ਦੋ ਦੇ ਵਿੱਚ ਮੁਸਲਮਾਨਾਂ ਦੇ ਕਤਲੇਆਮ ਕੀਤੇ, ਉਹ ਦਿੱਲੀ ਤੇ ਬੈਠੇ ਆ। ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚੁਰਾਸੀ ਦੇ ਵਿੱਚ ਕਤਲੇਆਮ ਕੀਤਾ, ਉਹ ਵੀ ਕਹਿੰਦੇ ਵੀ ਗੁਰੂ ਤੇਗ ਬਹਾਦਰ ਸਾਡਾ, ਭਗਵੰਤ ਮਾਨ ਵੀ ਕਹਿੰਦਾ ਸਾਡਾ, ਤੇ ਅਸੀਂ ਲਾਲੋ ਦੇ ਵਾਰਸ ਕਹਿੰਦੇ ਸਾਡੇ ਆ। ਫਿਰ ਭਾਈ ਗੁਰੂ ਕਿਹਦਾ ਹੋਇਆ? ਫਿਰ ਗੁਰੂ ਕੁੱਟਣ ਵਾਲਿਆਂ ਦਾ ਗੁਰੂ ਹੋਊਗਾ ਕਿ ਜਿਹੜੇ ਕੁੱਟੇ ਜਾਣ ਦਾ ਗੁਰੂ ਹੋਊਗਾ?
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਅਕਸਰ ਕਹਿੰਦੀ ਹੈ ਕਿ ਪੰਜਾਬ ਵਾਸੀਆਂ ਨੂੰ ਚੰਡੀਗੜ੍ਹ ਵੜਨ ਨਹੀਂ ਦਿੱਤਾ ਜਾਊਗਾ। ਤਾਂ ਚੰਡੀਗੜ੍ਹ ਦੀ ਤਸਵੀਰ ਦਿਖਾ ਦਿੰਦੇ ਹਾਂ ਇੱਕ ਵਾਰ ਕਿ ਅੱਜ ਐਸਕੇਐਮ ਦੇ ਵੱਲੋਂ ਵਿਸ਼ਾਲ ਇਕੱਠ ਹੈ ਜਿਹੜਾ ਉਹ ਕਿਸਾਨ ਅੰਦੋਲਨ ਦਿੱਲੀ ਦੀ ਪੰਜਵੀਂ ਵਰ੍ਹੇਗੰਢ ਉੱਤੇ ਰੱਖਿਆ ਗਿਆ ਸੀ। ਕਈ ਵਿਸ਼ੇਸ਼ ਮੁੱਦੇ ਨੇ ਇਸ ਦੇ ਵਿੱਚ ਤੇ ਵੱਡਾ ਇਕੱਠ ਹੈ ਜਿਹੜਾ ਉਹ ਇੱਥੇ ਹੋ ਚੁੱਕਿਆ ਤੇ ਵੱਡਾ ਇਕੱਠ ਹਾਲੇ ਰਸਤੇ ਦੇ ਵਿੱਚ ਹੈ। ਹਜ਼ਾਰਾਂ ਦੀ ਗਿਣਤੀ ਹੈ ਜਿਹੜੀ ਉਹ ਚੰਡੀਗੜ੍ਹ ਦੇ ਤਰਤਾਲੀ ਸੈਕਟਰ ਦੇ ਵਿੱਚ ਇਕੱਠੀ ਹੋ ਚੁੱਕੀ ਹੈ। ਉੱਥੇ ਹੀ ਗੱਲਬਾਤ ਕਰਦੇ ਆ, ਸਾਡੇ ਨਾਲ ਬੀਕੇਯੂ ਡਕੌਂਦਾ ਬੁਰਜਗਿੱਲ ਤੋਂ ਹਣੀ ਹੋਣਗੇ ਬਾਈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤਮਾਮ ਇਹਨਾਂ ਗੱਲਾਂ ਬਾਰੇ। ਬਾਈ, ਸਭ ਤੋਂ ਪਹਿਲਾਂ ਜਿਵੇਂ ਸਰਕਾਰ ਕਹਿੰਦੀ ਸੀ ਉਹਦੇ ਯੂਨੀਵਰਸਿਟੀ ਦਾ ਮੁੱਦਾ ਹੋਇਆ, ਉਦੋਂ ਕਹਿੰਦੇ ਕਿ ਚੰਡੀਗੜ੍ਹ ਵੜਨ ਨਹੀਂ ਦੇਣਾ ਤੁਹਾਨੂੰ, ਪਰ ਅੱਜ ਹਜ਼ਾਰਾਂ ਦਾ ਇਕੱਠ ਜਿਹੜਾ ਚੰਡੀਗੜ੍ਹ ਦੇ ਹਿੱਕ ਦੇ ਉੱਤੇ ਆ ਗਿਆ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਚੰਡੀਗੜ੍ਹ ਤੇ ਦਾਅਵਾ ਸਾਡਾ ਅੱਜ ਵੀ ਆ। ਜਿਹੜੇ political ਪਾਰਟੀਆਂ ਚੰਡੀਗੜ੍ਹ ਦਾ ਦਾਅਵਾ ਸਾਡੀਆਂ, ਉਹ ਐਸਕੇਐਮ ਨੇ ਦਾਅਵਾ ਅੱਜ ਠੋਕਤਾ, ਕਿਉਂਕਿ ਇਹ ਤੋਂ ਪਹਿਲਾਂ ਵੀ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਕੇਂਦਰ ਸਰਕਾਰ ਆਪਦੇ ਅਧੀਨ ਲਿਆਉਣਾ ਚਾਹੁੰਦੀ ਸੀ, ਉਸ ਪਾਲਿਸੀ ਤੱਕ ਇੱਕ ਦੇਸ਼, ਇੱਕ ਬੋਲੀ, ਇੱਕ ਕਾਨੂੰਨ, ਇੱਕ ਸਾਰਾ ਕੁਝ ਉਸ ਦੇ ਅਧੀਨ ਪੰਜਾਬੀਆਂ ਦੀ ਜਿਹੜੀ ਉਸਾਰੀ ਹੋਈ ਯੂਨੀਵਰਸਿਟੀ ਨੂੰ ਆਪਦੇ ਹੱਥ ਲਿਆਉਣਾ ਚਾਹੁੰਦੀ ਸੀ, ਉਸ ਦਿਨ ਵੀ ਐਸਕੇਐਮ ਨੇ ਚੰਡੀਗੜ੍ਹ ਦੇ ਵਿੱਚ ਆ ਕੇ ਇਹ ਦਾਅਵਾ ਠੋਕਤਾ ਸੀ ਕਿ ਜਿਹੜੀ ਰਾਜਧਾਨੀ ਆ ਉਹ ਪੰਜਾਬ ਦੀ ਹੈ ਤੇ ਪੰਜਾਬ ਦੇ ਲੋਕਾਂ ਦੀ ਆ। ਦੂਜਾ ਇਹ ਕਿਹਾ ਸੀ ਕਿ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੂੰ ਅਸੀਂ ਵੜਨ ਨਹੀਂ ਦੇਣਾ, ਵੱਡੇ ਵੱਡੇ ਬੈਰੀਅਰ ਲਾਏ ਸੀ। ਉਹ ਵੀ ਅੱਜ ਚੰਡੀਗੜ੍ਹ ਦੇ ਵਿੱਚ ਧਰਨਾ ਲਾ ਕੇ, ਮਸਾਲ ਮਾਰਚ ਕਰਕੇ ਇਹ ਦਿਖਾਤਾ ਕਿ ਪੰਜਾਬ ਦੇ ਲੋਕ ਜਦੋਂ ਵੀ ਲੜਦੇ ਆ, ਉਹ ਜਿਹੜੀ ਜਗ੍ਹਾ ਤੇ ਕਬਜ਼ਾ ਕਰਦੇ ਉਹ ਤੇ ਆਪਦਾ ਹੱਕ ਜਮਾਉਣਾ ਚਾਹੁੰਦੇ ਆ। ਤੇ ਅੱਜ ਫੇਰ ਭਗਵੰਤ ਮਾਨ ਦੀ ਸਰਕਾਰ ਦੇ ਹਿੱਕ ਤੇ ਗੋਡਾ ਧਰ ਕੇ, ਕੇਂਦਰ ਸਰਕਾਰ ਦੇ ਹਿੱਕ ਤੇ ਗੋਡਾ ਧਰ ਕੇ ਚੰਡੀਗੜ੍ਹ ਦੇ ਵਿੱਚ ਆਪਦੀ ਗੱਲ ਕਹਿ ਰਹੇ ਹਾਂ, ਜਿਹੜੀ ਸਰਕਾਰ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਸੀ।
ਹੂੰ ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇਕੱਠ ਕੀਤਾ ਗਿਆ, ਉਹਨਾਂ ਮੰਗਾਂ ਨੂੰ ਲੈ ਕੇ ਜਿਵੇਂ ਕੇਂਦਰ ਸਰਕਾਰ ਲਗਾਤਾਰ ਪੰਜਾਬ ਉੱਤੇ ਹਮਲਾ ਕਰ ਰਹੀ ਹੈ, ਚਾਹੇ ਉਹ ਬੀਬੀਐਮਬੀ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਹੋਵੇ, ਤੇ ਜਿਹੜੇ ਅੱਜ ਮੁੱਖ ਮੁੱਦੇ ਨੇ ਉਹ ਜਿਹੜਾ ਬਿਜਲੀ ਦਾ ਬਿੱਲ ਦੋ ਹਜ਼ਾਰ ਪੱਚੀ ਦਾ ਸੋਧ ਕੀਤੀ ਹੋਈ ਹੈ ਉਹ ਹੋਵੇ, ਚਾਹੇ ਬੀਜਾਂ ਦਾ ਬਿੱਲ ਹੋਵੇ ਜਿਹੜਾ ਉਹ ਨਵਾਂ ਆਇਆ, ਮਤਲਬ ਉਹਨਾਂ ਗੱਲਾਂ ਨੂੰ ਲੈ ਕੇ ਕਿਸਾਨ ਤਾਂ ਸੰਘਰਸ਼ ਕਰ ਰਿਹਾ, ਪਰ ਪੰਜਾਬ ਦੀ ਸਰਕਾਰ ਕੀ ਕਰ ਰਹੀ ਹੈ? ਕਿਉਂਕਿ ਹਮਲਾ ਜਿਹੜਾ ਸੂਬੇ ਉੱਤੇ ਹੈ, ਸੂਬਾ ਸਰਕਾਰ ਕੀ ਕਰ ਰਹੀ ਹੈ ਉੱਥੇ?
ਦੇਖੋ ਜੀ, ਇੱਕ ਜਿਹੜਾ ਆਪਾਂ ਅੰਦੋਲਨ ਜਿੱਤਿਆ ਸੀ ਉਹ ਅੰਦੋਲਨ ਮੁਲਤਵੀ ਕਰਕੇ ਆਏ ਸੀ, ਯਾਨੀ ਕਿ ਸਮਾਪਤ ਨਹੀਂ ਕੀਤਾ ਸੀ। ਮੁਲਤਵੀ ਦਾ ਮਤਲਬ ਵੀ ਜਦੋਂ ਵੀ ਸਰਕਾਰ, ਕੇਂਦਰ ਸਰਕਾਰ ਕੋਈ ਵੀ ਨੀਤੀ ਲੈ ਕੇ ਆਊ, ਅਸੀਂ ਇਸ ਦੇ ਖਿਲਾਫ ਖੜਾਂਗੇ। ਦੋ ਹਜ਼ਾਰ ਜਿਹੜਾ ਵੀਹ ਐਕਟ ਆ ਬਿਜਲੀ ਬੋਰਡ ਦਾ, ਉਦੋਂ ਮੰਨੀ ਸੀ ਸਰਕਾਰ ਕਿ ਅਸੀਂ ਇਸ ਨੂੰ ਨਹੀਂ ਲੈ ਕੇ ਆਵਾਂਗੇ, ਪਰ ਸਰਕਾਰ ਆਪਣੀ ਆਪ ਤੋਂ ਪਿੱਛੇ ਨਹੀਂ ਹਟਦੀ। ਚੋਰ ਮੋਰੀਆਂ ਰਾਹੀਂ ਹੁਣ ਫੈਸਲਾ ਕਰਤਾ ਕਿ ਛੱਬੀ ਤੱਕ, ਦੋ ਹਜ਼ਾਰ ਛੱਬੀ ਚੜ੍ਹਨਾ, ਇਹਦੇ ਤੱਕ ਸਾਰਾ ਬਿਜਲੀ ਬੋਰਡ ਦਾ ਜਿਹੜਾ ਪ੍ਰਾਈਵੇਟੇਸ਼ਨ ਕਰ ਦੇਣਾ, ਚਿੱਪ ਵਾਲੇ ਮੀਟਰ ਲੱਗੇ ਨੇ, ਜਿੰਨੇ ਤੁਹਾਡੀ ਜੇਬ 'ਚ ਪੈਸੇ ਆ ਓਨੇ ਪੈਸੇ ਪਾਓ, ਉਹ ਤੋਂ ਬਾਅਦ ਲਾਈਟ ਮਿਲੂਗੀ। ਹੁਣ ਰਾਜ ਸਰਕਾਰ ਕੀ ਆ? ਰਾਜ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਵੀ ਆ। ਕਿਉਂ ਸੁੱਤੀ ਆ? ਕਿਉਂਕਿ ਪਤਾ ਕਿ ਜਿੰਨਾ ਭ੍ਰਿਸ਼ਟਾਚਾਰ ਇਹਨਾਂ ਦੇ ਕੇਜਰੀਵਾਲ ਨੇ ਕੀਤਾ, ਭਗਵੰਤ ਮਾਨ ਦੇ ਆਸੇ ਪਾਸੇ ਨੇ ਕੀਤਾ, ਜੇ ਮਾੜਾ ਰੌਲਾ ਪੈਂਦਾ ਈਡੀ ਨੱਪ ਲੈਂਦੀ ਆ। ਸੂਬੇ ਦੇ ਅਧਿਕਾਰਾਂ ਤੇ ਜਦੋਂ ਹਮਲਾ ਆਉਂਦਾ ਉਦੋਂ ਭਗਵੰਤ ਮਾਨ ਚੁੱਪ ਕਰ ਜਾਂਦਾ। ਪਹਿਲਾਂ ਨੇ ਭਾਖੜਾ ਬਿਆਸ ਬੋਰਡ ਆ ਜਿਹਦਾ ਪਾਣੀ ਦਾ ਰਸਤਾ ਧਰਤਾ, ਕੇਂਦਰ ਸਰਕਾਰ ਉਹਦੀ ਵੰਡ ਨਹੀਂ ਕਰ ਸਕਦੀ, ਪਰ ਕੇਂਦਰ ਸਰਕਾਰ ਨੇ ਆਪਦੇ ਬੰਦੇ ਫਿੱਟ ਕਰਕੇ ਪੰਜਾਬ ਦਾ ਅਧਿਕਾਰ ਖੋਲਿਆ, ਭਗਵੰਤ ਮਾਨ ਸਰਕਾਰ ਫੇਰ ਚੁੱਪ ਰਹੀ ਆ। ਚੰਡੀਗੜ੍ਹ ਯੂਨੀਵਰਸਿਟੀ ਨੂੰ ਖੋਹਣ ਦੀ ਗੱਲ ਆ ਗਈ, ਭਗਵੰਤ ਮਾਨ ਫੇਰ ਸਰਕਾਰ ਚੁੱਪ ਆ। ਜਦੋਂ ਇਹਨਾਂ ਦੇ ਕੇਜਰੀਵਾਲ ਤੇ ਕੋਈ ਡਾਂਗ ਵੱਜਦੀ, ਉਹ ਤਾਂ ਸਾਰੇ ਸਾਰੇ ਬਾਨਵੇਂ ਤਰਾਨਵੇਂ ਜਾ ਕੇ ਦਿੱਲੀ ਬਹਿ ਜਾਂਦੇ ਆ। ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ ਉਦੋਂ ਚੁੱਪ ਕਰ ਜਾਂਦੇ ਆ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਐਸਕੇਐਮ ਭਾਰਤ ਪੱਧਰ ਤੇ ਭਾਰਤ ਪੱਧਰ ਤੇ ਜਿੰਨੇ ਵੀ ਅੰਦੋਲਨ ਆ ਉਹ ਐਸਕੇਐਮ ਦੀ ਅਗਵਾਈ ਚ ਜਾਂਦੇ ਆ। ਅੱਜ ਪੰਜਾਬ ਦੇ ਵਿੱਚ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ, ਜਦੋਂ ਵੱਧ ਅਧਿਕਾਰਾਂ ਦਾ ਮਤਲਬ ਇਹ ਨਹੀਂ ਕਿ ਸਾਰੀ ਗੱਲ ਕੇਂਦਰ ਸਰਕਾਰ ਆਪਦੇ ਅਧੀਨ, ਵੱਧ ਅਧਿਕਾਰਾਂ ਦਾ ਮਤਲਬ ਵੀ ਰਾਜਾਂ ਦੇ ਜਿਹੜੇ ਅਧਿਕਾਰ ਆ ਉਸ ਤੇ ਲਗਾਤਾਰ ਕੇਂਦਰ ਸਰਕਾਰ ਡਾਕਾ ਮਾਰ ਰਹੀ ਆ, ਤੇ ਭਗਵੰਤ ਮਾਨ ਤੇ ਭਗਵੰਤ ਮਾਨ ਦੇ ਜਿੰਨੇ ਦੇ ਯਾਰ ਮਿੱਤਰ ਆ ਸਾਰੇ ਚੁੱਪ ਆ। ਉਦੋਂ ਗਾਹਾਂ ਲੜਾਈ ਹੈਗੀ ਸਾਡੀ ਨਿੱਜੀਕਰਨ ਦੀ। ਕੀ ਭਗਵੰਤ ਮਾਨ ਸਰਕਾਰ ਨਿੱਜੀਕਰਨ ਦੀ ਨੀਤੀ ਦੇ ਖਿਲਾਫ ਹੈ? ਜੇ ਖਿਲਾਫ ਆ ਤਾਂ ਸੰਘਰਸ਼ ਕਰੇ ਕਿ ਦੋ ਹਜ਼ਾਰ ਜਿਹੜਾ ਵੀਹ ਐਕਟ ਆ ਉਹਨੂੰ ਅਸੀਂ ਰੱਦ ਕਰਾਂਗੇ। ਹੁਣ ਤੀਹ ਨਵੰਬਰ ਤੱਕ ਦਾ ਟਾਈਮ ਦਿੱਤਾ ਕਿ ਜਿਹੜਾ ਰਾਜਾਂ ਨੇ ਉਹਦਾ ਸੁਝਾਅ ਭੇਜਣਾ। ਕੇਂਦਰ ਸਰਕਾਰ ਦੇ ਖਿਲਾਫ ਕੋਈ ਨਹੀਂ ਬੋਲੀ, ਚੁੱਪ ਆ। ਬਿਜਲੀ ਮੰਤਰੀ ਜਿਹੜਾ ਵੱਡਾ ਕਾਰਪੋਰੇਟ ਘਰਾਣਾ ਬਣਾਇਆ ਉਹਨੂੰ ਬਣਾਇਆ, ਉਹ ਕਹਿੰਦਾ ਕੋਈ ਫਰਕ ਨਹੀਂ ਪੈਂਦਾ, ਜਾਣੀ ਕਿ ਕਾਰਪੋਰੇਟ ਘਰਾਣਿਆਂ ਨੂੰ ਨਹੀਂ ਫਰਕ, ਜਿਹੜੇ ਆਮ ਲੋਕ ਆ ਉਹਨਾਂ ਨੂੰ ਫਰਕ ਪੈਣਾ। ਇਹਨਾਂ ਨੀਤੀਆਂ ਦੇ ਖਿਲਾਫ ਲਗਾਤਾਰ ਐਸਕੇਐਮ ਸੰਘਰਸ਼ ਦੇ ਮੈਦਾਨ 'ਚ, ਤੇ ਆਉਣ ਵਾਲੇ ਦਿਨਾਂ 'ਚ ਵੀ ਰਾਜ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਤਿੱਖੇ ਸੰਘਰਸ਼ ਲੜੇ ਜਾਣਗੇ।
ਅੱਛਾ, ਉਹਨੂੰ ਕੁਝ ਦਿਨ ਪਹਿਲਾਂ ਪਰਸੋਂ ਹੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਵਿਧਾਨ ਸਭਾ ਹੈ ਉਹ ਚੰਡੀਗੜ੍ਹ ਤੋਂ ਸ਼ਿਫਟ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੈਸ਼ਨ ਹੈ ਜਿਹੜਾ ਸਪੈਸ਼ਲ ਉਹ ਲਾਇਆ ਗਿਆ, ਤੇ ਉਹਨਾਂ ਨੇ ਕਿਹਾ ਕਿ ਜਿਹੜਾ ਸੈਸ਼ਨ ਹੈ ਗੁਰੂ ਤੇਗ ਬਹਾਦਰ ਜੀ ਦੇ ਜਿਹੜਾ ਸ਼ਹੀਦੀ ਪੁਰਬ ਹੈ ਉਸ ਨੂੰ ਸਮਰਪਿਤ ਹੈ, ਪਰ ਉਹਦੇ ਵਿੱਚ ਫੈਸਲਾ ਪੰਜਾਬ ਪੱਖੀ ਇੱਕ ਵੀ ਨਹੀਂ ਲਿਆ ਗਿਆ।
ਦੇਖੋ, ਸੈਸ਼ਨ ਚਾਹੇ ਜਿੱਥੇ ਮਰਜ਼ੀ ਚਲਾ ਲਓ, ਸੈਸ਼ਨ ਦੀ ਅਹਿਮੀਅਤ ਇਹ ਹੈ ਕਿ ਲੋਕਾਂ ਦੇ ਮੁੱਦਿਆਂ ਤੇ ਤੁਸੀਂ ਕੀ ਕਰਦੇ ਹੋ। ਇਹ ਸੈਸ਼ਨ ਵੀ ਇੱਕ ਡਰਾਮਾ ਡਰਾਮਾ ਸਾਬਤ ਹੋਇਆ, ਕੁਛ ਨਹੀਂ ਹੋਇਆ। ਕਰੋੜਾਂ ਰੁਪਈਆ ਜਿਹੜਾ ਪਾਣੀ ਵਾਂਗੂ ਪੈਸੇ ਬਹਾਏ ਗਏ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਹੋਈ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਨਹੀਂ ਹੋਈ। ਜਿਹੜੇ ਗੁਰੂ ਤੇਗ ਬਹਾਦਰ ਦੀ ਗੱਲ ਕਰਦੇ ਆ, ਗੁਰੂ ਤੇਗ ਬਹਾਦਰ ਮਨੁੱਖ ਦੇ ਅਧਿਕਾਰਾਂ ਦੀ ਖਾਤਰ ਲੜਿਆ, ਉਸ ਦੀ ਖਾਤਰ ਉਹਨੇ ਸੀਸ ਦਿੱਤਾ। ਜਿਹੜੇ ਮਨੁੱਖ ਦੇ ਅਧਿਕਾਰ ਸੀਗਾ, ਜਿਹੜੇ ਜ਼ੁਲਮ ਕਰਦੇ ਸੀ, ਉਹੀ ਕੰਮ ਭਗਵੰਤ ਮਾਨ ਜਿਹੜਾ ਔਰੰਗਜ਼ੇਬ ਕਰਦਾ ਸੀ, ਬਾਬਰ ਕਰਦਾ ਸੀ, ਬਜੀਦਾ ਕਰਦਾ ਸੀ, ਉਹ ਕੰਮ ਤਾਂ ਆਪ ਕਰ ਰਿਹਾ। ਸਾਡੇ ਗੁਰੂ ਦੇ ਸਿਧਾਂਤ ਤੇ ਕਿਹੜੀ ਗੱਲ ਕੀਤੀ ਆ? ਆਨੰਦਪੁਰ ਦੇ ਮਤੇ ਤੇ ਬੋਲਿਆ, ਪੰਜਾਬ ਨੂੰ ਪਾਣੀਆਂ ਦੇ ਅਧਿਕਾਰ ਤੇ ਬੋਲਿਆ, ਚੰਡੀਗੜ੍ਹ ਦੇ ਮਸਲੇ ਤੇ ਬੋਲਿਆ। ਕੇਂਦਰ ਲਗਾਤਾਰ ਕੌਮੀਕਰਨ ਦੇ ਨਾਂ ਦੇ ਉੱਤੇ ਸਾਰਾ ਕੁਝ ਪੰਜਾਬ ਦਾ ਖੋਹ ਰਹੀ ਆ, ਜੰਗਲ ਜ਼ਮੀਨ ਖੋਹ ਰਹੀ ਆ ਸਾਰੇ ਥਾਵਾਂ ਤੋਂ, ਉਹ ਤੇ ਬੋਲਿਆ। ਸਾਡੇ ਗੁਰੂ ਨੇ ਇਹ ਕਿਹਾ ਕਿ ਜਿਹੜੇ ਮਜ਼ਲੂਮ ਆ, ਜਿੱਥੇ ਧੱਕਾ ਹੋਊ, ਜਿਹੜਾ ਮੇਰਾ ਗੁਰੂ ਦਾ ਸਿੱਖ ਹੋਊ, ਜਿਹੜਾ ਮੇਰੀ ਵਿਚਾਰਧਾਰਾ ਨੂੰ ਮੰਨਦਾ ਹੋਊ, ਜਿਹੜਾ ਮੈਨੂੰ ਮੰਨਦਾ ਹੋਊ, ਉਹ ਹਰ ਥਾਂ ਤੇ ਮੂਹਰੇ ਹੋ ਕੇ ਡਟ ਕੇ ਲੜੂਗਾ। ਗੁਰੂ ਨੇ ਇਹ ਤਾਂ ਨਹੀਂ ਕਿਹਾ ਸੀ ਕਿ ਨਾ ਮੇਰਾ ਵਰਤੋ, ਕਿਰਤੀ ਲੋਕਾਂ ਤੇ ਡੰਡਾ ਭਰਾਓ, ਸਾਡੀਆਂ ਧੀਆਂ ਭੈਣਾਂ ਦੇ ਬਲਾਤਕਾਰ ਹੁੰਦੇ ਆ ਉਹਨਾਂ ਦੀ ਤੁਸੀਂ ਮਦਦ ਕਰੋ, ਜਿਹੜੇ ਵੱਡੇ ਵੱਡੇ ਬੈਠੇ ਆ ਮਗਰਮੱਛ ਨਸ਼ੇ ਦੇ ਸਮਾਗਮ ਆ ਉਹਨਾਂ ਦੀ ਤੁਸੀਂ ਮਦਦ ਕਰੋ, ਚਿੱਟੇ ਨਾਲ ਨਿੱਤ ਬੱਚੇ ਮਰਦੇ ਆ, ਸਰਕਾਰ ਨੇ ਕੀ ਕੀਤਾ? ਸਾਡੇ ਗੁਰੂ ਨੇ ਕਿਹਾ ਸੀ ਕਿ ਜਿੱਥੇ ਵੀ ਧੱਕਾ ਹੋਊ ਮੇਰਾ ਸਿੰਘ ਹਰ ਵਕਤ ਉਹਦੇ ਨਾਲ ਖੜੂਗਾ, ਮਲਜੂਮਾਂ ਨਾਲ ਖੜੂਗਾ। ਹੁਣ ਇਹ ਦੱਸੇ ਕਿ ਜੇ ਗੁਰੂ ਦੇ ਸਿਧਾਂਤ ਤੇ ਚੱਲਦਾ ਭਗਵੰਤ ਮਾਨ, ਫਿਰ ਆ ਜਿਹੜੇ ਲੋਕ ਧਰਨਾ ਮੁਜ਼ਾਹਰਾ ਕਰਦੇ ਆ, ਰੈਲੀਆਂ ਕਰਦੇ, ਡਾਂਗਾ ਕਿਉਂ ਭਰਾਉਂਦੇ ਆ? ਜਿਹੜਾ ਮੀਡੀਆ ਭਗਵੰਤ ਮਾਨ ਸਰਕਾਰ ਦੀ ਆਲੋਚਨਾ ਕਰਦੀ ਆ, ਉਹਨਾਂ ਦੇ ਪਰਚੇ ਕਿਉਂ ਦਰਜ ਕਰਦਾ, ਉਹਨਾਂ ਦੀ ਕੁੱਟਮਾਰ ਕਿਉਂ ਕਰਦਾ, ਉਹਨਾਂ ਦੇ ਚੈਨਲ ਕਿਉਂ ਬੰਦ ਕਰਦਾ? ਸਾਡੇ ਗੁਰੂ ਨੇ ਤਾਂ ਕਿਹਾ ਸੀਗਾ ਵੀ ਜਿੱਥੇ ਵੀ ਕਿਤੇ ਜ਼ੁਲਮ ਹੋਊਗਾ ਅਸੀਂ ਉਹਦੇ ਖਿਲਾਫ ਖੜਾਂਗੇ, ਤੇ ਭਗਵੰਤ ਮਾਨ ਤਾਂ ਜ਼ੁਲਮ ਕਰਨ ਵਾਲਿਆਂ ਦੇ ਨਾਲ, ਭਗਵੰਤ ਮਾਨ ਤਾਂ ਔਰੰਗਜ਼ੇਬ ਜਿਹੜੇ ਅੱਜ ਮੌਜੂਦਾ ਉਹਦੇ ਨਾਲ ਖੜਾ, ਮੋਦੀ ਦੇ ਨਾਲ ਖੜਾ। ਮੋਦੀ ਸਰਕਾਰ ਇੱਕ ਦੇਸ਼ ਇੱਕ ਮੰਡੀ ਬਣਾਉਣਾ ਚਾਹੁੰਦੇ ਆ, ਭਗਵੰਤ ਮਾਨ ਤਾਂ ਉਹਦੇ ਨਾਲ ਖੜਾ। ਭਗਵੰਤ ਮਾਨ ਇਕੱਲੇ ਸਾਡੇ ਗੁਰੂ ਦਾ ਨਾਮ ਵਰਤ ਕੇ ਉਹ ਗੁਰੂ ਦਾ ਨਹੀਂ ਬਣ ਸਕਦਾ। ਇਹ ਤਾਂ ਕਹਿੰਦੇ ਹੁੰਦੇ ਸੀ ਕਿ ਅਕਾਲੀਆਂ ਦੀ ਤੱਕੜੀ ਦੀ ਫੋਟੋ ਹਰ ਥਾਂ ਤੇ ਆ, ਤੇ ਇਹਨੇ ਜਿੰਨੇ ਗੁਰੂ ਦੇ ਨਾਂ ਤੇ ਆ ਪੂਰੇ ਪੰਜਾਬ ਦੇ ਵਿੱਚ ਬੋਰਡ ਲਾਇਆ, ਉਹ ਕਿੰਨਾ ਪੈਸਾ। ਸਾਡੇ ਗੁਰੂ ਨੇ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਕਰਜ਼ਾ ਚੱਕ ਚੱਕ ਕੇ ਘਰ ਤਬਾਹ ਕਰ ਲਓ ਤੇ ਮੇਰਾ ਦਿਹਾੜਾ ਮਨਾਓ। ਗੁਰੂ ਨੇ ਇਹ ਕਿਹਾ ਕਿ ਮੇਰਾ ਦਿਹਾੜਾ ਤਾਂ ਮਨਾਓ ਜੇ ਤੁਸੀਂ ਲੋਕਾਂ ਨਾਲ ਖੜੋਗੇ ਹੱਕ ਸੱਚ ਦੀ ਲੜਾਈ ਲਈ। ਅੱਜ ਉਹ ਲੋੜ ਆ ਕਿ ਤੁਸੀਂ ਮਲਕ ਭਾਗੋਆਂ ਨਾਲ ਕਿ ਭਾਈ ਲਾਲੋਆਂ ਨਾਲ। ਸਾਡਾ ਬਾਬੇ ਨਾਨਕ ਨੇ ਮਲਕ ਭਾਗੋਆਂ ਦੇ ਪੂੜਿਆਂ ਨੂੰ ਲੱਤ ਮਾਰੀ ਸੀ, ਤੇ ਇਹ ਮਲਕ ਭਾਗੋ ਭਗਵੰਤ ਮਾਨ ਮਲਕ ਭਾਗੋ ਤੇ ਉਹਨਾਂ ਦੇ ਜਾ ਕੇ ਪੂੜੇ ਖਾ ਕੇ ਆਉਂਦਾ ਆ। ਸਾਡੇ ਜਿਹੜੇ ਸਿੱਖ ਸਿਧਾਂਤ ਆ ਉਹ ਕਹਿੰਦਾ ਕਿ ਅਸੀਂ ਕਿਰਤੀਆਂ ਦੇ ਨਾਲ ਆ, ਬਾਬਾ ਨਾਨਕ ਕਹਿੰਦਾ ਮੈਂ ਲਾਲੋਆਂ ਦੇ ਨਾਲ ਆ, ਤੇ ਇਹ ਤਾਂ ਲਾਲੋਆਂ ਨੂੰ ਅੱਜ ਜੇਲ੍ਹਾਂ 'ਚ ਬੰਦ ਕਰਦਾ, ਇਹ ਤਾਂ ਲਾਲੋਆਂ ਨੂੰ ਚੱਕੀਆਂ ਪਿਹਾ ਰਿਹਾ, ਇਹ ਤਾਂ ਲਾਲੋਆਂ ਦੇ ਸਿਰ ਦੇ ਜਿਹੜੇ ਸਿਰ ਤੇ ਸੱਤਾਂ ਉਹ ਖੇਡ ਰਿਹਾ। ਇਹ ਉਹ ਬਾਬਰਾ ਕਿ ਜਿਹਨੇ ਦਿੱਲੀ ਦੇ ਚੌਂਕ ਦੇ ਵਿੱਚ ਸਾਡੇ ਗੁਰੂ ਨੂੰ ਸ਼ਹੀਦ ਕੀਤਾ ਸੀ, ਇਹਦੀ ਪੁਲਿਸ, ਇਹਦੀ ਕਲਮ ਲੋਕਾਂ ਦੇ ਸੀਸ ਕਤਲ ਕਰ ਰਹੀ ਆ। ਇਹਦਾ ਫਿਰ ਫਰਕ ਦਿੱਲੀ ਵਾਲਿਆਂ ਨਾਲੋਂ ਤੇ ਉਹਦੇ ਨਾਲ ਕੀ ਫਰਕ ਰਹੇਗਾ? ਗੁਰੂ ਦਾ ਸਿਧਾਂਤ ਇਹ ਕਹਿੰਦਾ ਕਿ ਤੁਸੀਂ ਲੋਕਾਂ ਦੀ ਗੱਲ ਸੁਣੋ, ਲੋਕਾਂ ਦੇ ਬਣਦੇ ਹੱਕ ਦਿਓ, ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਸ਼ਾਬਾਸ਼ ਦਿਓ। ਤੇ ਇਹ ਤਾਂ ਭਗਵੰਤ ਮਾਨ ਉਹਨਾਂ ਤੇ ਡੰਡੇ ਵਰ੍ਹਾਉਂਦਾ। ਜੇ ਭਲਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਲਾ ਲਈ ਜਾਂ ਆਨੰਦਪੁਰ ਲਾ ਲਈ, ਸਾਡੇ ਗੁਰੂ ਦੀ ਫਿਲਾਸਫੀ ਤੇ ਕਿੱਥੇ ਚੱਲਿਆ? ਕਿਹੜੇ ਗੁਰੂ ਦੀ ਗੱਲ ਕਰੀ ਆ? ਕਿਹੜੇ ਗੁਰੂ ਨੇ ਸਿਖਾਇਆ ਸੀ ਕਿ ਜ਼ੁਲਮ ਦੇ ਖਿਲਾਫ ਕਿਵੇਂ ਲੜਨਾ? ਇਹ ਤਾਂ ਦਿੱਲੀ ਮੂਹਰੇ ਗੋਡੇ ਪਰਨੇ ਹੋਏ ਬੈਠਿਆ ਤੇ ਸਾਡੇ ਗੁਰੂ ਨੇ ਤੇ ਜਾ ਕੇ ਸੀਸ ਕਟਾਇਆ ਸੀਗਾ। ਸੀਸ ਇੱਕ ਲਈ ਨਹੀਂ ਕਟਾਇਆ ਸੀ, ਸੀਸ ਇਸ ਕਰਕੇ ਕਟਾਇਆ ਸੀ ਕਿ ਜਿਹੜੇ ਮਨੁੱਖ ਦੇ ਅਧਿਕਾਰ ਆ ਉਹਨਾਂ ਦੀ ਰੱਖਿਆ ਦੀ ਖਾਤਰ ਲੜਨੇ ਆ, ਤੇ ਕੇਂਦਰ ਸਰਕਾਰ ਦੇ ਸਾਹਮਣੇ ਗੋਡੀਆਂ ਟੇਕੀ ਬੈਠਾ। ਫਿਰ ਸਾਡੇ ਗੁਰੂ ਦਾ ਇਹ ਕਿਵੇਂ ਹੋ ਗਿਆ? ਦੂਜੀ ਗੱਲ, ਸ਼ਹੀਦ ਸਭ ਦੇ ਸਾਂਝੇ ਨਹੀਂ ਹੁੰਦੇ। ਇੱਕ ਗੱਲ ਤੁਸੀਂ ਧਿਆਨ ਨਾਲ ਸੁਣ ਲਓ, ਸ਼ਹੀਦ ਇੱਕ ਸਾਂਝੇ ਤਾਂ ਹੁੰਦੇ ਜੇ ਜ਼ੁਲਮ ਕਰਨ ਵਾਲੇ ਨਾ ਹੁੰਦੇ। ਜਿਹੜੇ ਨੇ ਜ਼ੁਲਮ ਕਰਨਾ ਉਹਨਾਂ ਦੇ ਸ਼ਹੀਦ ਕੀ ਲੱਗਦੇ ਆ? ਦਿੱਲੀ ਤੇ ਬੈਠੀ ਹਕੂਮਤ ਕੇਂਦਰ ਸਰਕਾਰ ਕਰਦੀ ਹੈ, ਮੋਦੀ ਕਰਦਾ, ਜਿਹਨੇ ਦੋ ਹਜ਼ਾਰ ਦੋ ਦੇ ਵਿੱਚ ਮੁਸਲਮਾਨਾਂ ਦੇ ਕਤਲੇਆਮ ਕੀਤੇ। ਉਹ ਦਿੱਲੀ ਤੇ ਬੈਠੇ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚੁਰਾਸੀ ਦੇ ਵਿੱਚ ਕਤਲੇਆਮ ਕੀਤਾ। ਉਹ ਵੀ ਕਹਿੰਦੇ ਵੀ ਗੁਰੂ ਤੇਗ ਬਹਾਦਰ ਸਾਡਾ, ਭਗਵੰਤ ਮਾਨ ਵੀ ਕਹਿੰਦਾ ਸਾਡਾ, ਤੇ ਅਸੀਂ ਲਾਲੋ ਦੇ ਵਾਰਸ ਕਹਿੰਦੇ ਸਾਡੇ ਆ। ਫਿਰ ਭਾਈ ਗੁਰੂ ਕਿਹਦਾ ਹੋਇਆ? ਫਿਰ ਗੁਰੂ ਕੁੱਟਣ ਵਾਲਿਆਂ ਦਾ ਗੁਰੂ ਹੋਊਗਾ ਕਿ ਜਿਹੜੇ ਕੁੱਟੇ ਜਾਣ ਵਾਲਿਆਂ ਦਾ ਗੁਰੂ ਹੋਊਗਾ? ਇਹ ਤੈਅ ਕਰਨਾ ਪਊਗਾ ਨਾ ਵੀ ਬਾਬਾ ਨਾਨਕ ਮਲਕ ਭਾਗੋ ਦਾ ਕਿ ਬਾਬਾ ਨਾਨਕ ਲਾਲੋ ਦਾ, ਗੁਰੂ ਗੋਬਿੰਦ ਸਿੰਘ ਸਾਡਾ ਕਿ ਇਹਨਾਂ ਲਟੇਰਿਆਂ ਦਾ। ਲਟੇਰੇ ਲੋਕ ਜਦੋਂ ਲੋਕਾਂ ਦੇ ਮੰਗਾਂ ਮਸਲੇ ਨਾ ਹੋਣ, ਉਹਨਾਂ ਦੇ ਗੁਰੂਆਂ ਨੂੰ ਵਰਤ ਕੇ ਆਪਦੀ ਰਾਜ ਸੱਤਾ ਸਥਾਪਿਤ ਕਰਨਾ ਚਾਹੁੰਦੇ ਆ। ਉਹ ਦਿਖਾਉਣਾ ਚਾਹੁੰਦੇ ਆ ਕਿ ਅਸੀਂ ਵੀ ਗੁਰੂਆਂ ਦੇ ਆ। ਸਾਡੇ ਗੁਰੂਆਂ ਦਾ ਸਿਧਾਂਤ ਆ, ਉਹ ਕਿਰਤੀਆਂ ਦਾ ਸਿਧਾਂਤ ਆ, ਉਹ ਮਨੁੱਖਤਾ ਦੀ ਰਾਖੀ ਕਰਨ ਵਾਲਾ ਸਿਧਾਂਤ ਆ, ਉਹ ਮਨੁੱਖਤਾ ਦੇ ਹੁੰਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਨ ਵਾਲਿਆਂ ਦਾ ਸਿਧਾਂਤ ਆ। ਇਹ ਡਰਾਮੇਬਾਜ਼ੀ ਭਗਵੰਤ ਮਾਨ ਆ ਜਿਹੜਾ, ਉਹ ਸਾਡੇ ਗੁਰੂ ਦੇ ਪਹਿਰਾ ਦੇ ਹੀ ਨਹੀਂ ਸਕਦਾ। ਗੁਰੂ ਨਾਨਕ ਦੇਵ ਨੇ ਕਿਹਾ ਕਿ ਕਹਿੰਦਾ ਪਾਪਾਂ ਬਿਨਾਂ ਮਾਇਆ ਇਕੱਠੀ ਨਾ ਹੋਵੇ ਤੇ ਕਹਿੰਦਾ ਮੋਇਆ ਸੰਗ ਨਾ ਜਾਵੇ। ਕਹਿੰਦਾ ਜਿਹੜੀ ਮਾਇਆ ਪਾਪਾਂ ਤੋਂ ਬਿਨਾਂ ਉਮਾਰ ਨਹੀਂ ਲੱਗਦੇ, ਠੱਗੀ ਚੋਰੀ ਤੋਂ ਬਿਨਾਂ ਪੈਸਾ ਨਹੀਂ ਇਕੱਠਾ ਹੁੰਦਾ। ਤੇ ਗੁਰੂ ਨਾਨਕ ਦੇਵ ਕਹਿੰਦਾ ਜਦੋਂ ਬੰਦਾ ਜਾਂਦਾ ਉਹਦੇ ਨਾਲ ਮਾਇਆ ਨਹੀਂ ਜਾਂਦੀ। ਇਹਨੇ ਅਵਾਰ ਖੜੇ ਕਰ ਲਏ, ਇਹਦੇ ਮੰਤਰੀਆਂ ਨੇ ਪੈਸਾ ਕਿੰਨਾ ਬਣਾ ਲਿਆ, ਇਹਦੇ ਜਿੰਨੇ ਕੇਜਰੀਵਾਲ ਨੇ ਉਹਨੇ ਕਿੰਨਾ ਪੈਸਾ ਕਰ ਲਿਆ। ਉਹ ਫਿਰ ਬਾਬੇ ਨਾਨਕ ਦੇ ਸਿਧਾਂਤ ਤੇ ਕਿਵੇਂ ਚੱਲਾਂਗੇ? ਗੁਰਬਾਣੀ ਤਾਂ ਉਹ ਕਹਿੰਦੀ ਹੈ ਨਾ ਕਿ ਬਰਾਬਰ ਤਾਂ ਮਨੁੱਖ ਨੂੰ ਪਿਆਰ ਕਰਨਾ। ਗੁਰਬਾਣੀ ਤਾਂ ਪਾਣੀ ਨੂੰ ਕਹਿੰਦੀ ਆ, ਗੁਰਬਾਣੀ ਤਾਂ ਧਰਤੀ ਨੂੰ ਬਚਾਉਣ ਦੀ ਗੱਲ ਕਰਦੀ ਆ, ਤੇ ਇਹ ਭਗਵੰਤ ਮਾਨ ਕਿੱਥੇ ਗੱਲ ਕਰਦਾ? ਇਹ ਡਰਾਮੇਬਾਜ਼ੀ ਹੈ ਜਿਹੜੀ ਆਨੰਦਪੁਰ ਦੀ ਧਰਤੀ ਤੇ ਕੀਤਾ, ਸਾਡੇ ਸ਼ਹੀਦਾਂ ਦੇ ਅੱਖਾਂ ਦੇ ਸਾਹਮਣੇ ਇਹ ਕੀਤਾ ਕਿ ਮੈਂ ਦਿੱਲੀ ਦੇ ਨਾਲ ਆ। ਦਿੱਲੀ ਉਦੋਂ ਕਤਲੇਆਮ ਕਰਦੀ ਸੀ, ਉਦੋਂ ਔਰੰਗਜ਼ੇਬ ਸੀਗਾ, ਉਦੋਂ ਬਾਬਰ ਸੀ, ਪਰ ਸੀ ਤਾਂ ਲੋਕਾਂ ਤੇ ਜ਼ੁਲਮ ਕਰਨ ਵਾਲਾ। ਅੱਜ ਦਿੱਲੀ ਦੀ ਹਕੂਮਤ ਤੇ ਕੌਣ ਬੈਠਾ? ਉਹ ਬੈਠਾ ਜਿਹੜਾ ਜੰਗਲ ਜ਼ਮੀਨ ਦੀ ਖਾਤਰ ਲੜਨ ਵਾਲਿਆਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਰਿਹਾ। ਉਹ ਦਿੱਲੀ ਦੀ ਹਕੂਮਤ ਤੇ ਬੈਠਾ ਜਿਹਦੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਹੁੰਦੇ ਔਰਤ ਮੁਸਲਮਾਨਾਂ ਨਾਲ ਬਲਾਤਕਾਰ ਹੋਏ। ਉਹ ਅੱਜ ਬਾਬਰ ਬੈਠਾ ਕਿ ਜਿਹਨੇ ਮੁਸਲਮਾਨਾਂ ਔਰਤਾਂ ਦੇ ਢਿੱਡ ਚੋਂ ਕੱਢ ਕੱਢ ਕੇ ਬੱਚੇ ਅੱਗ ਪਾਏ। ਤੇ ਫਿਰ ਇਹਦਾ ਤੇ ਉਹਦਾ ਕੀ ਫਰਕ ਹੈ ਬਈ?
ਗੁਰੂ ਦੇ ਸਿਧਾਂਤ ਤੇ ਚੱਲੋ, ਗੁਰੂ ਦੀਆਂ ਸਿੱਖਿਆਵਾਂ ਤੇ ਚੱਲੋ, ਲੋਕਾਂ ਤੇ ਹੁੰਦੇ ਜ਼ੁਲਮ ਦੇ ਖਿਲਾਫ ਖੜੋ। ਭਗਵੰਤ ਮਾਨ ਸਿਆਂ, ਕੱਲੀ ਤੇਰੀ ਸੋਚਬਾਜ਼ੀ ਨਹੀਂ ਚੱਲਦੀ ਕਿ ਅਨੰਦਪੁਰ ਦੀ ਧਰਤੀ ਤੇ ਕਹਿਤਾ ਇਜਲਾਸ ਕਰਤਾ, ਉਹ ਚੋਂ ਨਿਕਲਿਆ ਕੀ? ਪੱਟਿਆ ਪਹਾੜ ਨਿਕਲਿਆ ਚੂਹਾ।
ਉਹਨਾਂ ਨੇ ਕਿਹਾ ਕਿ ਤਿੰਨ ਸ਼ਹਿਰ ਨੇ ਜਿਹੜੇ ਅਸੀਂ ਨਸ਼ਾ ਮੁਕਤ ਤੇ ਜਿਹੜਾ ਮਤਲਬ ਮਾਸ ਮੀਟ ਮੱਛੀ ਉੱਥੇ ਨਹੀਂ ਵਿਕਿਆ ਕਰੂਗਾ, ਪਵਿੱਤਰ ਸ਼ਹਿਰ ਘੋਸ਼ਿਤ ਕਰਤੇ, ਜਿਹੜਾ ਗਲਿਆਰਾ ਹੋਊ ਗੁਰੂ ਗੁਰੂ ਘਰਾਂ ਦਾ ਉੱਥੇ, ਮਤਲਬ ਉਹ ਐਲਾਨ ਕੀਤਾ ਕੱਲਾ ਉਹਨਾਂ ਨੇ।
ਪਵਿੱਤਰ ਕੀ ਹੁੰਦਾ? ਪਵਿੱਤਰ ਹੁੰਦਾ ਉੱਥੋਂ ਦੀ ਵਿਚਾਰਧਾਰਾ, ਪਵਿੱਤਰ ਹੁੰਦੀ ਆ ਉੱਥੋਂ ਦੀ ਡੈਮੋਕ੍ਰੇਸੀ, ਪਵਿੱਤਰ ਹੁੰਦੀ ਆ ਲੋਕਾਂ ਦੀ ਬੋਲਣ ਦੀ ਜਮਹੂਰੀਅਤ। ਜੇ ਤੁਸੀਂ ਸ਼ਹਿਰਾਂ ਨੂੰ ਇਹਨਾਂ ਚੀਜ਼ਾਂ ਤੋਂ ਮੁਕਤ ਕਰਤਾ, ਗੁੰਡਾ ਗੈਂਗ, ਨਸ਼ੇ, ਲੁੱਟ ਖੋਹ, ਕੁੱਟਮਾਰ, ਜੇ ਉਸੇ ਸ਼ਹਿਰਾਂ ਦੇ ਵਿੱਚ ਇਹ ਹੁੰਦਾ ਰਿਹਾ ਫਿਰ ਫਰਕ ਕੀ ਪਊ? ਸਾਡੇ ਗੁਰੂ ਨੇ ਕਿਹਾ ਕਿ ਭਾਈ ਸਾਰੇ ਕੁਝ ਤੋਂ ਰਹਿਤ ਬੰਦੇ ਨੂੰ ਆਪਣੇ ਆਪ ਦੇ ਵਿੱਚ ਸੁੱਧ, ਸੁੱਧ ਮਤਲਬ ਵਿਚਾਰਾਂ ਤੋਂ ਸੁੱਧ, ਸੁੱਧ ਮਤਲਬ ਸਾਰੀਆਂ ਚੀਜ਼ਾਂ ਤੋਂ ਸੁੱਧ। ਭਗਵੰਤ ਮਾਨ ਆਪਣੇ ਆਪ ਨੂੰ ਤਾਂ ਬਦਲੇ, ਜਿਹੜਾ ਕਹਿੰਦਾ ਮੈਂ ਮੁਕਤ ਕਰਤਾ, ਸ਼ਰਾਬ ਮੁਕਤ ਕਰਿਆ, ਭਗਵੰਤ ਮਾਨ ਆਪ ਸ਼ਰਾਬ ਮੁਕਤ ਤਾਂ ਹੋ ਜੇ, ਜਿੰਨੇ ਦੇ ਮੰਤਰੀ ਆ ਉਹ ਸ਼ਰਾਬ ਮੁਕਤ ਤਾਂ ਹੋ ਜਾਣ, ਠੀਕ ਹੈ ਨਾ? ਜਿੰਨੀ ਇਹਦੀ ਪਾਰਟੀ ਆ ਉਹ ਸਾਰੀ ਭ੍ਰਿਸ਼ਟਾਚਾਰ ਕਰਦੀ ਆ, ਉਹ ਮੁਕਤ ਤਾਂ ਹੋ ਜਾਣ। ਸਾਡੇ ਸ਼ਹਿਰਾਂ ਨੂੰ ਪਵਿੱਤਰ ਕਰਨਾ ਸਾਡੀ ਜ਼ਿੰਮੇਵਾਰੀ ਆ, ਸਾਡੇ ਲੋਕਾਂ ਦੀ ਜ਼ਿੰਮੇਵਾਰੀ ਆ। ਜੇ ਕਿਤੇ ਗੰਦ ਪੈਂਦਾ ਉਹ ਸਾਡੀ ਜ਼ਿੰਮੇਵਾਰੀ ਆ। ਇਹ ਭਗਵੰਤ ਮਾਨ ਦੀ ਜ਼ਿੰਮੇਵਾਰੀ ਕੀ ਆ? ਸਰਕਾਰ ਨੂੰ ਲਾਅ ਆਰਡਰ ਦੀ ਸਥਿਤੀ, ਕਾਨੂੰਨ ਦੀ ਸਥਿਤੀ, ਉਸ ਤੇ ਕੰਟਰੋਲ ਕਰਨਾ। ਜਦੋਂ ਉਹਨੂੰ ਸੁੱਧ ਕਰ ਲੇ ਭਗਵੰਤ ਮਾਨ, ਪਹਿਲਾਂ ਸ਼ਰਾਬ ਨਾਲ ਸ਼ਹਿਰਾਂ ਨੂੰ ਸੁੱਧ ਕਰ ਲਓ, ਪਹਿਲਾਂ ਆਪ ਸਹੀ ਬੰਦਾ ਬਣੇ, ਵਿਚਾਰਧਾਰਾ ਤੌਰ ਤੇ ਬਣੇ, ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲਾ ਤੇ ਡੰਡਾ ਨਾ ਭਰਾਵੇ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ, ਤਾਂ ਗੱਲਬਾਤ ਕੀਤੀ ਉੱਥੇ ਲਗਾਤਾਰ ਜਿਹੜੇ ਕਿਸਾਨ ਨੇ ਪਹੁੰਚ ਰਿਹਾ ਚੰਡੀਗੜ੍ਹ ਦੇ ਤਰਤਾਲੀ ਸੈਕਟਰ ਦੇ ਵਿੱਚ ਮੌਜੂਦਾ ਵੱਡਾ ਹਜ਼ਾਰਾਂ ਦਾ ਇਕੱਠ ਹੈ।
ਸ਼ੁਕਰੀਆ ਜੀ, ਧੰਨਵਾਦ।
ਇੱਕ ਵਾਰ ਫੇਰ ਦਿਖਾ ਦਿੰਦੇ ਆ, ਇੱਥੇ ਜਿਹੜਾ ਇਕੱਠਾ ਹੋ ਗਿਆ ਤੇ ਹਾਲੇ ਕਿਸਾਨਾਂ ਦੀਆਂ ਭਰੀਆਂ ਬੱਸਾਂ, ਟਰੈਕਟਰ ਟਰਾਲੀਆਂ ਇੱਥੇ ਪਹੁੰਚ ਰਹੀਆਂ ਨੇ।